ਭਾਗ 11 ਸਨਅਤੀ ਵਿਕਾਸ ਤੇ ਸਾਜ਼ਿਸ਼ਾਂ ਕਿਤਾਬ ਦੇ ਵਿੱਚੋਂ। ਆਪਣੀਆਂ ਬਾਹਾਂ ਖਿਲਾਰ ਕੇ ਆਪਣੀ ਗੁਪਤ ਤਕਰੀਰ ਦਿੰਦਿਆਂ ਹਰ ਭਾਂਤ ਦੇ ਅਖੌਤੀ ਜ਼ਬਰ ਤਸ਼ੱਦਦ ਲਈ ਸਟਾਲਿਨ ਨੂੰ ਦੋਸ਼ੀ ਟਿਕਿਆ ਜਾ ਰਿਹਾ ਸੀ। ਦਰ ਹਕੀਕਤ ਕੀ ਸੀ? ਹਾਲਾਤ ਦਾ ਨਿਰਣਾ ਕਰਦਿਆਂ, ਕਿਉਂਕਿ ਮੈਂ ਉੱਥੇ ਹੋਣ ਕਰਕੇ ਇਸ ਢਾਂਚੇ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਮੈਂ ਚਸ਼ਮਦੀਦ ਸਾਂ। ਦੋ ਵਾਰੀ ਮੈਂ ਬਲੀ ਦਾ ਬੱਕਰਾ ਬਣਾਏ ਜਾਣ ਤੋਂ ਬਚਿਆ। ਮੈਂ ਉਸ ਕਮਿਸ਼ਨ ਦਾ ਮੈਂਬਰ ਸਾਂ ਜਿਹੜਾ ਅਖੌਤੀ ਜ਼ਬਰ ਜ਼ੁਲਮ ਦੇ ਇਸ ਦੌਰ ਦੀਆਂ ਘਟਨਾਵਾਂ ਦੀ ਛਾਣਬੀਣ ਕਰਨ ਲਈ ਗਠਿਤ ਕੀਤਾ ਗਿਆ ਸੀ। ਅਸੀਂ 10 ਵਰ੍ਹੇ ਮਿਸਲਖਾਨਿਆਂ ਵਿਚਲੇ ਰਿਕਾਰਡ ਨਾਲ ਮੱਥਾ-ਪੱਚੀ ਕੀਤੀ। 1921 'ਚ ਮੁਲਕ ਅੰਦਰ ਖੰਡ ਦੀ ਬੇਹੱਦ ਥੁੜੋਂ ਸੀ। ਖੰਡ ਦੀ ਪੈਦਾਵਾਰ ਵਧਾਉਣ ਦੇ ਸੁਆਲ ਦਾ ਏਜੰਡਾ ਲੈਨਿਨ ਨੇ ਰੱਖਿਆ। ਜ਼ਰਾਇਤ ਦੇ ਇਸ ਖੇਤਰ ਨੂੰ ਮਾਹਰਾਂ ਦੀ ਜ਼ਰੂਰਤ ਸੀ। ਇਸ ਹਾਲਤ 'ਚੋਂ ਕਿਵੇਂ ਉੱਭਰਨਾ ਹੈ, ਦਾ ਨਿਰਣਾ ਕਰਨ ਲਈ ਵੀ. ਆਈ. ਲੈਨਿਨ ਨੇ ਸ਼ੂਗਰ ਕਾਮਿਆਂ ਦੀ ਯੂਨੀਅਨ ਦੀ ਕੇਂਦਰੀ ਕਮੇਟੀ ਦੇ ਚੇਅਰਮੈਨ ਪੀ. ਯੁਕਨੋਵਸਕੀ ਨੂੰ ਬੁਲਾਇਆ। ਲੈਨਿਨ ਨੇ ਉਹਨੂੰ ਪੁੱਛਿਆ ਕਿ ਕੀ ਉਹ ਇੰਜੀਨੀਅਰ ਨਾਜ਼ਵਾਨੋਵ ਨੂੰ ਜਾਣਦਾ ਹੈ? ਯੁਕਨੋਵਸਕੀ ਨੇ ਨਾਜ਼ਵਾਨੋਵ ਦਾ ਇੱਕ ਵਧੀਆ ਕਿਰਦਾਰ ਲੈਨਿਨ ਸਾਹਮਣੇ ਪੇਸ਼ ਕੀਤਾ ਕਿ ਉਹਨੂੰ ਲੈਨਿਨਗਰਾਦ 'ਚੋਂ ਝੂਠੇ ਦੋਸ਼ਾਂ ਤਹਿਤ ਗ੍ਰਿਫ਼ਤਾਰ ਕੀਤਾ ਗਿਆ ਸੀ। ਆਪਣੇ ਦਰਮਿਆਨ ਹੋਈ ਬਾਤਚੀਤ ਦੀ ਇੱਕ ਰਿਪੋਰਟ ਤਿਆਰ ਕਰਨ ਲਈ ਕਹਿ ਲੈਨਿਨ ਨੇ ਜੀ. ਕਰਜ਼ਾਨੋਵਸਕੀ ਅਤੇ ਹੋਰਨਾਂ ਨੂੰ ਅਨਿਆਂ ਦੇ ਚੱਲ ਰਹੇ ਇਹਨਾਂ ਹਾਲਾਤਾਂ ਦਾ ਮੁਕੰਮਲ ਜ਼ਿਕਰ ਕਰਦਿਆਂ ਚਿੱਠੀਆਂ ਭੇਜ ਤਲਬ ਕੀਤਾ। ਇਉਂ ਲੈਨਿਨ ਤੇ ਸਟਾਲਿਨ ਦੇ ਅਤੇ ਸਮਾਜਵਾਦ ਦੇ ਗੁੱਝੇ ਦੁਸ਼ਮਣਾਂ ਦੀ ਜਕੜ 'ਚੋਂ ਨਾਜ਼ਵਾਨੋਵ ਨੂੰ ਬਚਾ ਲਿਆ ਗਿਆ। ਇਹ ਗੁੱਝੇ ਦੁਸ਼ਮਣ ਸਮਾਜਵਾਦੀ ਰਾਜ ਨੂੰ ਇਹਨਾਂ ਅਖੌਤੀ ਦੁਸ਼ਮਣਾਂ ਤੋਂ ਬਚਾਉਣ ਲਈ ਆਪਣੇ ਫ਼ਰਜ਼ ਨਿਭਾਉਣ ਦੇ ਪਾਬੰਦ ਹੋਣ ਦੇ ਪਰਦੇ ਹੇਠ ਛੁਪੇ ਹੋਏ ਬੈਠੇ ਸਨ। ਇੱਕ ਸਵਾਲ ਪੁੱਛਿਆ ਜਾਣਾ ਬਣਦਾ ਹੈ ਕਿ ਨਾਜ਼ਵਾਨੋਵ ਦੀ ਗ੍ਰਿਫ਼ਤਾਰੀ ਤੋਂ ਪਹਿਲਾਂ ਹੀ ਲੈਨਿਨਗਰਾਦ ਸਿਕਿਉਰਿਟੀ ਆਰਗਨਜ਼ ਨੂੰ ਪਤਾ ਸੀ ਕਿ ਉਹ ਗੁਪਤ ਰਹਿ ਲੈਨਿਨ ਨਾਲ ਕੰਮ ਕਰ ਰਿਹਾ ਸੀ, ਤਾਂ ਵੀ ਉਹਨਾਂ ਨੇ ਲੈਨਿਨ ਨੂੰ ਇਹਦੀ ਕੋਈ ਸੂਚਨਾ ਕਿਉਂ ਨਹੀਂ ਦਿੱਤੀ? ਅਤੇ ਬਿਨਾਂ ਪੱਕੇ ਸਬੂਤਾਂ ਤੋਂ ਪਤਾ ਨਹੀਂ ਅਜਿਹੇ ਕਿੰਨੇ ਹੀ ਇੰਜੀਨੀਅਰ ਜੇਲ੍ਹਾਂ 'ਚ ਸੜ ਰਹੇ ਹੋਣਗੇ। ਮੈਨਜ਼ਿੰਸਕੀ ਅਤੇ ਯਗੋਦਾ ਦੀ ਕਮਾਨ ਹੇਠ ਅਣਗਿਣਤ ਬੇਕਸੂਰ ਲੋਕਾਂ ਨੂੰ ਗ੍ਰਿਫ਼ਤਾਰ ਕੀਤਾ ਗਿਆ ਅਤੇ ਬਹੁਤ ਸਾਰਿਆਂ ਨੂੰ ਗੋਲੀਆਂ ਨਾਲ ਉਡਾ ਦਿੱਤਾ ਗਿਆ, ਕਿਉਂਕਿ ਉਹ ਵਫ਼ਾਦਾਰੀ ਨਾਲ ਲੈਨਿਨ ਦਾ ਸਾਥ ਦੇ ਰਹੇ ਸਨ ਅਤੇ ਸੁਹਿਰਦ ਬਾਲਸ਼ਵਿਕ ਸਨ।
ਇੱਥੋਂ ਤੱਕ ਕਿ ਸਿਕਿਉਰਿਟੀ ਫੋਰਸ ਦੇ ਕਈ ਵਿਅਕਤੀਆਂ, ਜਿਹੜੇ ਸੁਹਿਰਦ ਬਾਲਸ਼ਵਿਕ ਸਨ ਅਤੇ ਜਿਹੜੇ ਗੁਪਤਵਾਸ ਰਾਹੀਂ ਇਨਕਲਾਬ ਲਈ ਜ਼ਾਰ ਖ਼ਿਲਾਫ਼ ਲੜ ਰਹੇ ਸਨ, 'ਤੇ ਵੀ ਝੂਠੇ ਕੇਸ ਮੜ੍ਹ ਗ੍ਰਿਫ਼ਤਾਰ ਕੀਤਾ ਗਿਆ। ਕਈ ਵਾਰ ਲੈਨਿਨ ਜਾਂ ਸਟਾਲਿਨ ਨੂੰ ਇਹਦਾ ਪਤਾ ਉਦੋਂ ਹੀ ਲੱਗਦਾ ਸੀ ਜਦ ਕਿ ਬਹੁਤ ਦੇਰ ਹੋ ਚੁੱਕੀ ਹੁੰਦੀ। ਇਹ ਕਿਵੇਂ ਸੰਭਵ ਸੀ? ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਖੁਫ਼ੀਆ ਪੁਲਿਸ, KGB ਅਤੇ ਇਸ ਤੋਂ ਪਹਿਲਾਂ NKVD ਅਤੇ ਸਰਕਾਰੀ ਸੁਰੱਖਿਆ ਦੇ ਸਾਰੇ ਅਹਿਮ ਅਹੁਦਿਆਂ 'ਤੇ ਦੁਸ਼ਮਣ ਧੁਰ ਅੰਦਰ ਤੱਕ ਬਿਰਾਜਮਾਨ ਸਨ, ਜਿਹੜੇ ਕਿ ਚੰਗੀ ਤਰ੍ਹਾਂ ਗੁਪਤ ਸਨ, ਮੂੰਹ ਉਹਨਾਂ ਦੇ ਪੂਰੀ ਤਰ੍ਹਾਂ ਢਕੇ ਹੋਏ ਸਨ ਅਤੇ ਪ੍ਰਤੀਬੱਧ ਕਮਿਊਨਿਸਟਾਂ ਤੋਂ ਨਿਜਾਤ ਪਾਉਣ ਲਈ ਬਹੁਤ ਹੀ ਸ਼ਾਤਰਾਨਾ ਤਰੀਕੇ ਨਾਲ ਉਹ ਆਪਣੇ ਅਹੁਦੇ ਦੀ ਤਾਕਤ ਨੂੰ ਵਰਤੋਂ 'ਚ ਲਿਆ ਰਹੇ ਸਨ। NKVD ਦੇ ਚੇਅਰਮੈਨ ਦੀ ਹੈਸੀਅਤ 'ਚ ਮੈਨਜ਼ਿੰਸਕੀ ਅਤੇ ਯਗੋਦਾ ਨੇ ਸਾਬਕਾ ਹਾਕਮ ਜਮਾਤਾਂ ਦੇ ਧਨੀ ਕਿਸਾਨਾਂ, ਕੁਲਕਾਂ, ਰਈਸਾਂ, ਦੁਸ਼ਮਣ ਫ਼ੌਜ ਦੇ ਗਾਰਡਾਂ ਨੂੰ ਭਰਤੀ ਕੀਤਾ ਹੋਇਆ ਸੀ, ਜਿਹੜੇ ਪ੍ਰਤੀਬੱਧ ਕਮਿਊਨਿਸਟਾਂ ਅਤੇ ਵਰਕਰਾਂ ਨੂੰ ਦਹਿਲਾਉਂਦੇ ਸਨ, ਜਿਹੜੇ ਪਾਰਟੀ ਪ੍ਰਤੀ, ਆਪਣੀ ਮਾਤ ਭੂਮੀ ਪ੍ਰਤੀ, ਲੈਨਿਨ ਤੇ ਸਟਾਲਿਨ ਅਤੇ ਸਰਕਾਰ ਦੇ ਹੋਰਨਾਂ ਆਗੂਆਂ ਪ੍ਰਤੀ ਆਪਣੀ ਨਿਰਛਲ ਨਿਸ਼ਠਾ ਪ੍ਰਗਟਾਉਂਦੇ ਸਨ। ਯਗੋਦਾ ਦੇ ਇਹਨਾਂ ਬੂਟਚੱਟਾਂ 'ਚ ਇੱਕ ਅਫ਼ਸਰ ਓਫਤਸੀਰੋਵ ਸੀ। ਕਿਸੇ ਹਾਲਾਤ 'ਚ ਅਗਰ ਸੁਰੱਖਿਆ ਅਮਲੇ ਦਾ ਕੋਈ ਵਿਅਕਤੀ ਥੋੜ੍ਹਾ ਬਹੁਤਾ ਸ਼ਰਾਬੀ ਹੋ ਜਾਂਦਾ ਤਾਂ ਉਹਦੀ ਤਕੜੀ ਝਾੜ-ਝੰਬ ਅਤੇ 5 ਦਿਨਾਂ ਲਈ ਜੇਲ੍ਹ 'ਚ ਭੇਜਣ ਦੀ ਕਵਾਇਦ ਦੇ ਉਲਟ ਓਫਤਸੀਰੋਵ ਸਿੱਧਾ ਉਸ ਵਿਅਕਤੀ ਨੂੰ ਗੋਲੀ ਹੀ ਮਾਰ ਦਿੰਦਾ। ਸਟਾਲਿਨ ਦੀ ਮੰਗ 'ਤੇ ਨਾਜ਼ਵਾਨੋਵ ਨੂੰ ਰਿਹਾਅ ਕਰ ਦਿੱਤਾ ਗਿਆ, ਪਰ ਓਫਤਸੀਰੋਵ ਉਹਨੂੰ ਦਿਖਾ ਕੇ ਆਪਣੇ ਪਿਸਤੌਲ ਨੂੰ ਆਪਣੇ ਕਵਰ 'ਚ ਰੱਖਦਿਆਂ ਉਹਨੂੰ ਇਹ ਸੁਣਵਾਈ ਕਰਨੋਂ ਨਹੀਂ ਭੁੱਲਿਆ ਕਿ ਕੋਈ ਨਾ, ਅਗਲੀ ਵਾਰੀ ਤੇਰੀ ਖ਼ੈਰ ਨਹੀਂ। ਆਪਣੇ ਜੋਟੀਦਾਰ ਬੁਲਾਨੋਵ ਦੀ ਮਦਦ ਨਾਲ ਯਗੋਦਾ ਨੇ ਦਮੇ ਤੇ ਸਾਹ ਦੀ ਚਿਰਕਾਲੀ ਬਿਮਾਰੀ ਤੋਂ ਬੁਰੀ ਤਰ੍ਹਾਂ ਪੀੜਤ ਮੈਨਜ਼ਿੰਸਕੀ ਤੋਂ ਖਹਿੜਾ ਛੁਡਾਉਣ ਲਈ ਬਹੁਤ ਕੋਸ਼ਿਸ਼ਾਂ ਕੀਤੀਆਂ। ਲੈਨਿਨ ਦੇ ਇਸ ਵਫ਼ਾਦਾਰ ਸਾਥੀ ਮੈਨਜ਼ਿੰਸਕੀ ਤੋਂ ਜ਼ਹਿਰ ਦੇ ਕੇ ਖਹਿੜਾ ਛੁਡਾਉਣ ਲਈ ਯਗੋਦਾ ਹੁਣ ਆਪਣੇ ਕਾਲੇ ਕਾਰਨਾਮਿਆਂ ਨੂੰ ਇੱਕ ਬਾਲਸ਼ਵਿਕ ਦੇਸ਼ ਭਗਤ ਅਤੇ ਅਦਾਲਤ 'ਚ ਜਾਅਲੀ ਦਸਤਾਵੇਜ਼ਾਂ ਦੇ ਪਰਦੇ ਹੇਠ ਅੰਜਾਮ ਦੇਣ ਲਈ ਆਜ਼ਾਦ ਹੋ ਗਿਆ ਸੀ। ਅਸਲੀ ਰੂਪ 'ਚ ਜਿੰਨੇ ਵੀ ਵਿਅਕਤੀਆਂ ਨੂੰ ਸਜ਼ਾ ਦਿੱਤੀ ਗਈ ਸੀ ਜਾਂ ਗੋਲੀ ਨਾਲ ਮਾਰਿਆ ਗਿਆ, ਉਹਨਾਂ ਸਾਰੇ ਮਾਮਲਿਆਂ 'ਚ ਯਗੋਦਾ ਦਾ ਹੱਥ ਸੀ ਅਤੇ ਉਹਦੇ ਦਸਤਖ਼ਤ ਸਨ। ਗ੍ਰਿਫ਼ਤਾਰ ਕੀਤੇ ਗਏ ਬੇਕਸੂਰ ਕਾਮਰੇਡਾਂ ਵੱਲੋਂ ਕਾਮਰੇਡ ਸਟਾਲਿਨ ਨੂੰ ਲਿਖੇ ਗਏ ਖ਼ਤ ਕਦੀ ਵੀ ਸਟਾਲਿਨ ਤੱਕ ਨਾ ਪਹੁੰਚਦੇ, ਬਲਕਿ ਇਹਨਾਂ ਨੂੰ ਸਟਾਲਿਨ ਖ਼ਿਲਾਫ਼ ਧਮਕੀਆਂ ਦੇ ਰੂਪ 'ਚ ਪੇਸ਼ ਕਰ ਦਿੱਤਾ ਜਾਂਦਾ। ਇਉਂ ਉਹਨਾਂ ਦੀ ਗ੍ਰਿਫ਼ਤਾਰੀ ਅਤੇ ਉਹਨਾਂ ਨੂੰ ਦਿੱਤੀ ਜਾਣ ਵਾਲੀ ਮੌਤ ਦੀ ਸਜ਼ਾ 'ਤੇ ਜਾਇਜ਼ ਹੋਣ ਦੀ ਮੋਹਰ ਚੇਪ ਦਿੱਤੀ ਜਾਂਦੀ।
ਇੱਕ ਦਿਨ ਯਗੋਦਾ ਐਮ. ਵਿਰਕੀ ਨੂੰ ਮਿਲਣ ਲਈ ਉਹਦੇ ਗੋਰਕੀ ਹਿੱਲਜ਼ ਸਥਿਤ ਦਾਚੇ 'ਚ ਗਿਆ। ਮੈਂ ਯਗੋਦਾ ਦੇ ਨਾਲ ਸੀ। ਪਾਰਟੀ ਸਵੇਰੇ 4 ਵਜੇ ਤੱਕ ਚੱਲਦੀ ਰਹੀ। ਮੈਨੂੰ ਇਸ ਗੱਲ ਦੀ ਸਮਝ ਨਾ ਪਈ ਕਿ ਐਸ ਜਾਂਗਲੀ ਯਗੋਦਾ ਤੇ ਇਸ ਮਹਾਨ ਸਾਹਿਤਕਾਰ ਗੋਰਕੀ ਦਰਮਿਆਨ ਕੀ ਸਾਂਝਾ ਸੀ। ਮੈਨੂੰ ਇਹਦਾ ਬਾਅਦ 'ਚ ਪਤਾ ਲੱਗਿਆ। ਯਗੋਦਾ ਅਤੇ ਉਹਦੀ ਮਿੱਤਰ-ਜੁੰਡੀ ਸ਼ਰਾਬ ਦੀਆਂ ਵੱਖ-ਵੱਖ ਕਿਸਮਾਂ ਦੀਆਂ ਬੋਤਲ 'ਚੋਂ ਮਿਲਾ ਕੇ ਸ਼ਰਾਬ ਦੇ ਜਾਮ ਗੋਰਕੀ ਨੂੰ ਪੇਸ਼ ਕਰ ਰਹੇ ਸਨ। ਜਦੋਂ ਗੋਰਕੀ ਪੂਰੀ ਤਰ੍ਹਾਂ ਸ਼ਰਾਬੀ ਹੋ ਗਿਆ ਤਾਂ ਯਗੋਦਾ ਅਤੇ ਉਹਦੀ ਚੰਡਾਲ ਚੌਕੜੀ ਨੇ ਗੋਰਕੀ ਨੂੰ ਬਾਹਰ ਬਰਫ਼ 'ਤੇ ਸੁੱਟ ਦਿੱਤਾ, ਜਿੱਥੇ ਰਾਤ ਭਰ ਉਹ ਠੰਢ 'ਚ ਜੰਮਿਆ ਪਿਆ ਰਿਹਾ। ਉੱਥੋਂ ਗੋਰਕੀ ਦੇ ਫੇਫੜਿਆਂ ਨੂੰ ਸੋਜ਼ਸ਼ ਆ ਗਈ। ਅਖ਼ੀਰ ਨੂੰ ਯਗੋਦਾ ਦੇ ਡਾਕਟਰਾਂ ਨੇ ਵੀ ਗੋਰਕੀ ਨੂੰ ਜਲਦ ਰੁਖ਼ਸਤ ਕਰਨ ਦਾ ਰਾਹ ਪੱਧਰਾ ਕੀਤਾ। ਆਪਣੇ ਬੇਟੇ ਦੀ ਮੌਤ ਤੋਂ ਬਾਅਦ ਗੋਰਕੀ ਬਹੁਤ ਪਰੇਸ਼ਾਨ ਸੀ। ਇਸ ਤੋਂ ਛੇਤੀ ਹੀ ਬਾਅਦ ਗੋਰਕੀ ਦੀ ਮੌਤ ਹੋ ਗਈ। ਕਿਰੋਵ ਦੇ ਕਤਲ ਕੀਤੇ ਜਾਣ ਤੋਂ ਬਾਅਦ ਇਸ ਕਤਲ ਦੀ ਪੜਤਾਲ ਯਗੋਦਾ ਦੇ ਸਹਾਇਕ ਅਗਰਾਨੋਵ ਨੇ ਹਰੇਕ ਚੀਜ਼ ਨੂੰ ਝੂਠ ਬਣਾਉਂਦਿਆਂ ਇਸ ਕਤਲ ਦੀ ਤਹਿਕੀਕਾਤ ਕੀਤੀ। ਸਟਾਲਿਨ ਇਸ ਸਾਰੇ ਕੁਝ ਬਾਰੇ ਸ਼ੱਕੀ ਸੀ। ਉਹਨੇ ਇਸ ਪੜਤਾਲ ਨੂੰ NKVD ਤੋਂ ਲੈ ਕੇ ਸੋਵੀਅਤ ਰੂਸ ਦੀ ਕਮਿਊਨਿਸਟ ਪਾਰਟੀ ਦੀ ਕੇਂਦਰੀ ਕਮੇਟੀ ਵੱਲੋਂ ਮੁਕੱਰਰ ਇੱਕ ਕਮਿਸ਼ਨ ਦੇ ਹਵਾਲੇ ਕੀਤਾ। ਯਗੋਦਾ ਦੀਆਂ ਨਿੱਜੀ ਫਾਈਲਾਂ 'ਚੋਂ ਕਮਿਸ਼ਨ ਨੂੰ ਪਾਰਟੀ ਦਾ ਵਿਰੋਧ ਕਰ ਰਹੀ ਇੱਕ ਸੱਜੇ-ਪੱਖੀ ਜੁੰਡਲੀ ਦੀ ਅਤੇ ਨਾਲੋਂ-ਨਾਲ ਅਜੇ ਤੱਕ ਕਾਰਜਸ਼ੀਲ ਜ਼ਾਰ ਦੀ ਖੁਫ਼ੀਆ ਪੁਲਿਸ ਅਤੇ ਉਹਨਾਂ ਦੇ ਏਜੰਟਾਂ ਦੀ ਹੋਂਦ ਮਿਲੀ। ਜ਼ੇਲਿੰਸਕੀ, ਜ਼ੂਬੋਵ ਅਤੇ ਇਵਾਨੋਵ ਵਰਗੇ ਜ਼ਾਰਸ਼ਾਹੀ ਪੁਲਿਸ ਦੇ ਏਜੰਟ ਜ਼ਾਰ ਦੇ ਸਮਿਆਂ 'ਚ ਵੀ ਪੁਲਿਸ ਏਜੰਟ ਸਨ। ਤੁਸੀਂ ਕੀ ਸੋਚਦੇ ਹੋਵੋਗੇ ਕਿ ਸੋਵੀਅਤ ਸੱਤਾ ਦੌਰਾਨ ਇਹ ਏਜੰਟ ਕਿੱਥੇ ਸਨ? ਜ਼ੇਲਿੰਸਕੀ ਮਾਸਕੋ ਪਾਰਟੀ ਕਮੇਟੀ ਦਾ ਸੈਕਟਰੀ ਸੀ। ਜ਼ੁਬਾਰੇਵ ਸਵਰਦਲੋਵਸਕ ਪਾਰਟੀ ਕਮੇਟੀ ਦਾ ਸੈਕੰਡ ਸੈਕਟਰੀ ਸੀ। ਇਵਾਨੋਵ ਉੱਤਰੀ ਕਾਕੇਸ਼ੀਆਈ ਜ਼ਿਲ੍ਹਾ ਪਾਰਟੀ ਕਮੇਟੀ ਦਾ ਸੈਕਟਰੀ ਸੀ ਅਤੇ ਬੁਖਾਰਿਨ ਦੀਆਂ ਹਦਾਇਤਾਂ 'ਤੇ 1928 ਤੋਂ 1934 ਦਰਮਿਆਨ ਭੁੱਖਮਰੀ ਨੂੰ ਮਹਾਂਮਾਰੀ ਬਣਾ ਪੇਸ਼ ਕੀਤਾ ਤਾਂ ਕਿ ਲੋਕ ਸੋਵੀਅਤ ਸੱਤਾ ਨਾਲ ਨਾਰਾਜ਼ ਹੋ ਜਾਣ। ਇਹੀ ਉਹ ਆਦਮੀ ਹਨ ਜਿਨ੍ਹਾਂ ਦੀ ਯਗੋਦਾ ਅਤੇ ਉਸ ਤੋਂ ਪਹਿਲਾਂ ਬੁਖਾਰਿਨ ਨੇ ਹਮਾਇਤ ਕੀਤੀ ਸੀ ਅਤੇ ਇਮਦਾਦ ਕੀਤੀ ਸੀ। ਇਸ ਲਈ ਅਦਾਲਤੀ ਕਾਰਵਾਈ ਦੌਰਾਨ ਉਹਦੇ ਸੈਕਟਰੀ ਬੁਲਾਨੋਵ ਨੇ ਨਿਮਾਣਾ ਬਣ ਇਕਬਾਲ ਕੀਤਾ, ਇਹ ਸਾਰੀਆਂ ਸਰਕਾਰ ਵਿਰੋਧੀ ਕਾਰਵਾਈਆਂ ਜੋ ਮੈਂ ਅੰਜਾਮ ਦਿੱਤੀਆਂ, ਉਹ ਟਰਾਟਸਕੀ ਅਤੇ ਬੁਖਾਰਿਨ ਦੇ ਕਹਿਣ 'ਤੇ ਕੀਤੀਆਂ ਸਨ। ਉਹਨਾਂ ਦੀਆਂ ਹਦਾਇਤਾਂ 'ਤੇ ਅਸੀਂ ਲੋਕਾਂ ਨੂੰ ਮਾਰਿਆ, ਲੋਕਾਂ ਦੀਆਂ ਲੱਤਾਂ-ਬਾਹਾਂ ਭੰਨੀਆਂ ਅਤੇ ਲੋਕਾਂ ਨੂੰ ਜੇਲ੍ਹੀਂ ਡੱਕਿਆ। ਉਹ ਲੋਕ ਜਿਹੜੇ ਕਿ ਬਿਲਕੁਲ ਹੀ ਸਿੱਧ-ਪੱਧਰੇ ਲੋਕ ਸਨ। ਸਾਨੂੰ ਕਿਸੇ ਵੀ ਤਰ੍ਹਾਂ ਮਾਫ਼ ਨਹੀਂ ਕੀਤਾ ਜਾਣਾ ਚਾਹੀਦਾ। ਬੁਖਾਰਿਨ ਦੀ ਕੋਈ ਗੱਲ ਸੱਚੀ ਨਹੀਂ ਉਹ ਸਾਨੂੰ ਸਾਰਿਆਂ ਨੂੰ ਡੁਬੋਣ ਦੀ ਤਿਆਰੀ 'ਚ ਹੈ, ਪਰ ਉਹ ਇੱਕ ਜ਼ਹਿਰੀ ਨਾਗ ਹੈ ਅਤੇ ਸਾਡੇ ਮੁਲਕ ਦਾ ਦੁਸ਼ਮਣ। ਇਹ ਟਰਾਟਸਕੀ ਅਤੇ ਬੁਖਾਰਿਨ ਹੀ ਹਨ ਜਿਨ੍ਹਾਂ ਨੇ ਸਾਨੂੰ ਇਹ ਕਿਹਾ ਸੀ ਕਿ ਸਾਨੂੰ ਮੈਨਜ਼ਿੰਸਕੀ ਅਤੇ ਕੁਈਬੀਸ਼ੇਵ, ਪੇਸ਼ਕੋਵ ਅਤੇ ਗੋਰਕੀ ਨੂੰ ਮਾਰ ਮੁਕਾ ਦੇਣਾ ਚਾਹੀਦਾ ਹੈ। ਕਿਰਪਾ ਕਰਕੇ ਇਹ ਨਾ ਸੋਚਿਓ ਕਿ ਇਹ ਇੰਕਸਾਫ਼ ਦੋਸ਼ੀ ਵਿਅਕਤੀਆਂ 'ਤੇ ਅੰਨ੍ਹਾ ਜ਼ਬਰ ਕਰਨ ਰਾਹੀਂ ਕਰਵਾਏ ਗਏ ਸਨ। ਅਜਿਹੀ ਕੋਈ ਗੱਲ ਨਹੀਂ ਸੀ। ਮੈਂ ਖ਼ੁਦ ਹਮੇਸ਼ਾ ਇਹਨਾਂ ਅਦਾਲਤੀ ਕਾਰਵਾਈਆਂ ਦੌਰਾਨ ਹਾਜ਼ਰ ਰਹਿੰਦਾ ਰਿਹਾ ਸੀ। ਅਲੈਕਸੀਏਵ ਵੀ ਹਾਜ਼ਰ ਹੁੰਦਾ ਸੀ, ਜਿਹੜਾ ਇਹਨਾਂ ਮੁਜਰਮਾਂ 'ਤੇ ਤਿੱਖੀ ਨਜ਼ਰਸਾਨੀ ਕਰਿਆ ਕਰਦਾ ਸੀ ਅਤੇ ਉਹਨਾਂ ਲਈ ਅਖ਼ਬਾਰਾਂ ਲੈ ਕੇ ਆਉਂਦਾ ਹੁੰਦਾ ਸੀ। ਉਹਨਾਂ ਨੂੰ ਲੋੜੀਂਦੀਆਂ ਜ਼ਰੂਰਤਾਂ ਮੁਹੱਈਆ ਕਰਨ ਵਾਲੀਆਂ ਜੇਲ੍ਹਾਂ ਦੀਆਂ ਕੋਠੜੀਆਂ 'ਚ ਬੰਦ ਕੀਤਾ ਹੋਇਆ ਸੀ ਅਤੇ ਉਹਨਾਂ ਨੂੰ ਖਾਣ ਨੂੰ ਪੂਰਾ ਮਿਲਦਾ ਸੀ। ਇੱਥੋਂ ਤੱਕ ਕਿ ਬੁਖਾਰਿਨ ਨੇ ਆਪਣੇ ਮੁਕੱਦਮੇ ਦੀ ਸੁਣਵਾਈ ਦੌਰਾਨ ਵਿਦੇਸ਼ੀ ਨਾਮਾ-ਨਿਗਾਰਾਂ ਦੀ ਹਾਜ਼ਰੀ 'ਚ ਇਹ ਬਿਆਨ ਕੀਤਾ ਸੀ। ਪਰ ਅੱਜ ਜਦਕਿ ਇਸ ਸਾਰੇ ਬਾਰੇ ਅਨੇਕਾਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਹਨ, ਤਾਂ ਸਾਰੇ ਇਤਿਹਾਸਕ ਤੱਥਾਂ ਨੂੰ ਉਲਟ-ਪੁਲਟ ਕਰ ਦਿੱਤਾ ਗਿਆ ਹੈ, ਹੇਠਲੇ ਨੂੰ ਉੱਪਰ ਅਤੇ ਉੱਪਰਲੇ ਨੂੰ ਹੇਠਾਂ ਕਰ ਦਿੱਤਾ ਗਿਆ ਹੈ। ਉਹ ਉਹਨੂੰ ਪਾਰਟੀ ਦੇ ਸਿਧਾਂਤਕਾਰ ਵਜੋਂ ਬਿਆਨਦੇ ਹਨ। ਖਰੁਸ਼ਚੇਵ, ਗੋਰਬਾਚੇਵ ਅਤੇ ਯੇਲਤਸਿਨ ਨੇ ਇਹਨਾਂ ਸਾਰੇ ਦੁਸ਼ਮਣਾਂ ਨੂੰ ਮੁੜ ਬਹਾਲ ਕੀਤਾ ਸੀ। ਬੁਖਾਰਿਨ 1918 'ਚ ਕਿਵੇਂ ਨਿਭਿਆ ਸੀ, ਇਹ ਚੇਤੇ ਕਰਨਾ ਜ਼ਰੂਰੀ ਹੈ ਕਿ ਇਸ ਮੁਕੱਦਮੇ ਦੌਰਾਨ ਕੇਂਦਰੀ ਕਮੇਟੀ ਦੇ ਮੈਂਬਰਾਂ, ਸਾਬਕਾ ਸੋਸ਼ਲ ਰੈਵੋਲਿਊਸ਼ਨਰੀਆਂ ਕਾਵੇਰਿਨ ਅਤੇ ਮਾਂਤਸੇਵ ਨੇ ਬਿਆਨ ਦਿੱਤਾ ਸੀ। ਬੁਖਾਰਿਨ ਨੇ ਉਸ ਸਮੇਂ ਮੰਗ ਕੀਤੀ ਸੀ ਕਿ ਲੈਨਿਨ ਨੂੰ ਗ੍ਰਿਫ਼ਤਾਰ ਕੀਤਾ ਜਾਣਾ ਚਾਹੀਦਾ ਹੈ ਅਤੇ ਉਹਨੂੰ ਗੋਲੀ ਨਾਲ ਉਡਾ ਦਿੱਤਾ ਜਾਣਾ ਚਾਹੀਦਾ ਹੈ। ਇਸ ਨੂੰ ਸੁਣਦਿਆਂ ਬੁਖਾਰਿਨ ਸ਼ੁਦਾਈਆਂ ਵਾਂਗ ਬੁੜ੍ਹਕਿਆ ਸੀ ਅਤੇ ਚਿੱਲਾਇਆ ਸੀ, "ਨਹੀਂ, ਨਹੀਂ, ਮੈਂ ਲੈਨਿਨ ਨੂੰ ਜਾਨੋਂ ਮਾਰਨ ਨੂੰ ਨਹੀਂ ਕਿਹਾ ਸੀ। ਮੈਂ ਕਿਹਾ ਸੀ, ਲੈਨਿਨ ਦੇ ਆਦਰਸ਼ਾਂ ਨੂੰ ਮਾਰੋ, ਨਾ ਕਿ ਲੈਨਿਨ ਨੂੰ। ਉਹਨੇ ਮੇਰੇ ਲਫ਼ਜ਼ਾਂ ਦੇ ਗ਼ਲਤ ਅਰਥ ਲਏ। ਮੈਂ ਇਹ ਗੱਲ ਤਸਲੀਮ ਕਰਦਾ ਹਾਂ ਕਿ ਸਾਡਾ ਪ੍ਰੋਗਰਾਮ ਅਤੇ ਅਮਲ ਕਾਲਾ ਧੰਦਾ ਸੀ ਅਤੇ ਅਸੀਂ ਉਸ ਗਰਕਣ 'ਚ ਗੋਤੇ ਲਾ ਰਹੇ ਸੀ, ਜਿਹੜੀ ਕਿ ਇਨਕਲਾਬ ਵਿਰੋਧੀ ਕਾਰਵਾਈ ਸੀ। ਇਸ ਨੂੰ ਹੁਣ ਪਛਾੜ ਦਿੱਤਾ ਗਿਆ ਸੀ ਅਤੇ ਅਸੀਂ ਨੰਗੇ ਕੀਤੇ ਜਾ ਚੁੱਕੇ ਸੀ। ਮੈਂ ਮੁੜ ਉਸ ਸਮੇਂ 'ਚ ਵਾਪਸ ਜਾਂਦਾ ਹਾਂ ਜਦੋਂ ਮੈਂ ਸਟਾਲਿਨ ਦਾ ਬਾਡੀਗਾਰਡ ਸੀ। ਮੈਂ ਇੱਕ ਬੇਦਾਗ਼, ਭਰੋਸੇਯੋਗ, ਪ੍ਰਤੀਬੱਧ ਬਾਲਸ਼ਵਿਕ ਸੀ ਅਤੇ ਜਿਹੜਾ ਆਪਦੇ ਭਵਿੱਖ ਬਾਰੇ ਫ਼ਿਕਰਮੰਦ ਨਹੀਂ ਸੀ। ਪਰ ਫਿਰ ਵੀ NKVD ਦੇ ਦੋ ਕਰਮੀ ਮੇਰੇ ਕੋਲ ਆਏ ਅਤੇ ਮੈਨੂੰ ਓਰਦਜ਼ੋਨੀਕਿਡਜ਼ ਦੀ ਸੈਕਟਰੀਏਟ 'ਚ ਹੀ ਹਿਰਾਸਤ 'ਚ ਲੈ ਲਿਆ ਗਿਆ ਅਤੇ ਮੈਨੂੰ ਲੂਬਿਆਨਕਾ ਜੇਲ੍ਹ 'ਚ ਲਿਜਾਇਆ ਗਿਆ। 2 ਘੰਟਿਆਂ ਤੱਕ ਉਹਨਾਂ ਨੇ ਮੇਰੀ ਜ਼ਿੰਦਗੀ ਦੇ ਨਿੱਕੇ ਤੋਂ ਨਿੱਕੇ ਬਿਊਰੇ ਇਕੱਤਰ ਕਰਦਿਆਂ ਮੇਰੀ ਪੁੱਛਗਿੱਛ ਕੀਤੀ, ਪਰ ਜ਼ੋਰ ਲਾ ਕੇ ਪੁੱਛਗਿੱਛ ਕਰਨ 'ਤੇ ਵੀ ਉਹ ਮੇਰੇ 'ਤੇ ਕੋਈ ਦੋਸ਼ ਨਾ ਲਾ ਸਕੇ। ਫਿਰ ਉਹਨਾਂ ਨੇ ਮੈਨੂੰ ਪਾਊਕਰ ਵਿਖੇ ਕਾਰਵਾਈ ਸੈਕਸ਼ਨ 'ਚ ਲੈ ਆਂਦਾ।
ਬਾਅਦ 'ਚ ਇਹ ਸਾਬਤ ਹੋ ਗਿਆ ਕਿ NKVD ਦੇ ਇਹਨਾਂ ਗੁਪਤ ਜਾਸੂਸਾਂ ਵੱਲੋਂ ਰਾਈਬਿਨ ਨਾਂ ਦੇ ਇੱਕ ਹੋਰ ਡਰਾਈਵਰ ਦੇ ਨਾਂ ਨਾਲ ਮੇਰਾ ਨਾਂ ਮੇਲ ਲਏ ਜਾਣ ਕਰਕੇ ਅਜਿਹਾ ਹੋਇਆ ਸੀ। ਉਸ ਡਰਾਈਵਰ ਦੀ ਇੱਕ ਕਾਰ ਹਾਦਸੇ 'ਚ ਮੌਤ ਹੋ ਗਈ ਸੀ। ਅਜਿਹੀਆਂ ਹੀ ਹੋਰ ਵੀ ਬਹੁਤ ਸਾਰੀਆਂ ਭੜਕਾਹਟਾਂ ਸਨ, ਜਿਹੜੀਆਂ ਯਗੋਦਾ ਨੇ ਸਰਕਾਰ ਪ੍ਰਤੀ, ਸਟਾਲਿਨ ਅਤੇ ਸਮਾਜਵਾਦ ਪ੍ਰਤੀ ਵਫ਼ਾਦਾਰ ਲੋਕਾਂ ਤੋਂ ਖਹਿੜਾ ਛੁਡਾਉਣ ਦੇ ਮਕਸਦ ਨਾਲ ਭੜਕਾਈਆਂ ਸਨ। ਇੱਕ ਹੋਰ ਮਿਸਾਲ ਲੈਂਦੇ ਹਾਂ। ਇੱਕ ਵਾਰੀ ਮੈਂ ਇੱਕ ਮਸ਼ਹੂਰ ਹਵਾਬਾਜ਼ ਐਮ. ਐਮ. ਗਰੋਮੋਵ ਨੂੰ ਇਹ ਸਵਾਲ ਕੀਤਾ ਕਿ ਇਹਨਾਂ ਨੇ ਹਵਾਬਾਜ਼ੀ ਸੰਸਥਾ ਦੇ ਇੰਨੇ ਜ਼ਿਆਦਾ ਇੰਜੀਨੀਅਰਾਂ ਨੂੰ ਹਿਰਾਸਤ 'ਚ ਕਿਉਂ ਰੱਖਿਆ ਹੋਇਆ ਹੈ? ਬਹੁਤ ਹੀ ਸ਼ਾਂਤਚਿੱਤ ਹੋ ਉਹਨੇ ਜਵਾਬ ਦਿੱਤਾ, ਇਹ ਗ੍ਰਿਫ਼ਤਾਰੀਆਂ ਯਗੋਦਾ ਅਤੇ ਹਵਾਬਾਜ਼ੀ ਸੰਸਥਾ 'ਚ ਕੰਮ ਕਰਦੇ ਵਿਦੇਸ਼ੀ ਏਜੰਟਾਂ ਦੀਆਂ ਸਾਜ਼ਿਸ਼ਾਂ ਦਾ ਨਤੀਜਾ ਹਨ ਕਿ ਹਵਾਈ ਜਹਾਜ਼ਾਂ ਦੇ ਡਿਜ਼ਾਈਨਰ ਅਤੇ ਘਾੜੇ ਇੱਕ ਦੂਜੇ ਦੇ ਖ਼ਿਲਾਫ਼ ਅਤੇ ਆਪਣੇ ਡਿਜ਼ਾਈਨ ਦੀ ਉਪਮਾ ਅਤੇ ਹੋਰਨਾਂ ਦੇ ਡਿਜ਼ਾਈਨਾਂ ਦਾ ਨਿਖੇਧ ਕਰਦੀਆਂ ਸ਼ਿਕਾਇਤਾਂ ਅਤੇ ਇਤਰਾਜ਼ ਕਰਦੇ ਰਹਿੰਦੇ ਸਨ। ਸੋਵੀਅਤ ਰੂਸ ਦੀ ਹਵਾਬਾਜ਼ੀ ਸਨਅਤ ਡਿਜ਼ਾਈਨ ਅਤੇ ਪੈਦਾਵਾਰ ਪੱਖੋਂ ਪਛੜੇਪਣ ਦੀ ਹਾਲਤ 'ਚ ਬਣੀ ਰਹੇ ਦਾ ਮਕਸਦ ਲੈ ਕੇ ਦੁਸ਼ਮਣਾਂ ਵੱਲੋਂ ਘੜੇ ਗਏ ਮਨਸੂਬਿਆਂ ਵੱਲੋਂ ਪੈਦਾ ਕੀਤੀ ਤਰਾਸਦੀ ਸੀ। ਸਟਾਲਿਨ ਜਾਂ ਵੋਰੋਸ਼ੀਲੋਵ ਨੇ ਮੈਨੂੰ ਗ੍ਰਿਫ਼ਤਾਰ ਕਰਨ ਜਾਂ ਸਜ਼ਾ ਦੇਣ ਦੀ ਕਦੀ ਵੀ ਮੰਗ ਨਹੀਂ ਕੀਤੀ। ਇੱਕ ਹੋਰ ਬਹੁਤ ਢੁਕਵੀਂ ਮਿਸਾਲ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਸਟਾਲਿਨ ਅਤੇ ਸਮਾਜਵਾਦ ਦੇ ਦੁਸ਼ਮਣ ਲੋਕਾਂ ਤੋਂ ਖਹਿੜਾ ਛੁਡਾਉਣ ਲਈ ਕਿਸ ਹੱਦ ਤੱਕ ਜਾ ਸਕਦੇ ਸਨ। ਮੈਂ 3 ਘੰਟਿਆਂ ਤੱਕ ਬਿਨਾਂ ਅੱਖ ਝਪਕਿਆਂ ਕੇਂਦਰੀ ਕਮੇਟੀ ਮੈਂਬਰਾਂ ਦੀ ਹਿਫ਼ਾਜ਼ਤ ਕਰ ਰਿਹਾ। ਬੋਲਸ਼ੋਈ ਥੀਏਟਰ ਮੂਹਰੇ ਡਿਊਟੀ 'ਤੇ ਤਾਇਨਾਤ ਸੀ। ਉਸ ਤੋਂ ਬਾਅਦ ਮੇਰੀ ਵਾਰੀ ਖ਼ਤਮ ਹੋ ਗਈ ਅਤੇ ਮੈਂ ਆਪਣੇ ਸਹਾਇਕ ਨੂੰ ਡਿਊਟੀ 'ਤੇ ਤਾਇਨਾਤ ਕਰ ਦਿੱਤਾ ਤਾਂ ਜੋ ਮੈਂ 2 ਘੰਟੇ ਸੌਂ ਸਕਾਂ। ਸੌਂ ਕੇ ਜਾਗਣ ਤੋਂ ਬਾਅਦ ਮੈਂ ਆਪਣੀ ਡਿਊਟੀ 'ਤੇ ਆ ਗਿਆ, ਪਰ ਮੇਰਾ ਸਹਾਇਕ ਕਿਤੇ ਵੀ ਮਿਲ ਨਹੀਂ ਰਿਹਾ ਸੀ। ਪਰ ਮੈਂ ਕਦੇ ਵੀ ਕਿਸੇ ਵੀ ਅਣਹੋਣੀ ਦੀ ਸ਼ੰਕਾ ਨਹੀਂ ਕੀਤੀ ਸੀ।